ਅਸੀਂ ਇਸ ਵਕਤ ਬਠਿੰਡਾ ਦੀ ਵਿਰਾਟ ਕਲੋਨੀ ਵਿੱਚ ਮੌਜੂਦ ਹਾਂ, ਜਿੱਥੇ ਬਰਖਾਸਤ ਕਾਂਸਟੇਬਲ Amandeep Kaur ਦਾ ਘਰ ਹੈ। ਤਸਵੀਰਾਂ ਦਿਖਾ ਦਈਏ ਕਿ ਇਹ ਬਰਖਾਸਤ ਕਾਂਸਟੇਬਲ Amandeep Kaur ਦਾ ਘਰ ਹੈ। ਇੱਕ ਸੌ ਅਠਾਹਠ ਨੰਬਰ ਕੋਠੀ ਹੈ। ਇਸ ਦੇ ਵਿੱਚ ਹੁਣ ਵਿਜੀਲੈਂਸ ਵਿਭਾਗ ਨੇ ਦਸ- ਅ, ਦਬਿਸ਼ ਦਿੱਤੀ ਹੈ। ਵਿਜੀਲੈਂਸ ਵਿਭਾਗ ਵੱਲੋਂ ਮਾਨਯੋਗ ਅ, ਅਦਾਲਤ ਤੋਂ ਸਰਚ ਵਾਰੰਟ ਜਿਹੜਾ ਹਾਸਲ ਕੀਤਾ ਹੈ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਨੇ, ਵਿਜੀਲੈਂਸ ਦੀਆਂ ਟੈਕਨੀਕਲ ਟੀਮਾਂ ਨੇ, ਉਹ ਉੱਥੇ ਪੁੱਜੀਆਂ ਨੇ। ਵੱਡੀ ਗਿਣਤੀ ਵਿੱਚ ਜਿਹੜੇ ਟੈਕਨੀਕਲ ਡਿਪਾਰਟਮੈਂਟ ਦੇ, ਵਿਜੀਲੈਂਸ ਵਿਭਾਗ ਦੇ ਟੈਕਨੀਕਲ ਵਿਅਕਤੀ ਨੇ, ਉਹ ਉੱਥੇ ਪੁੱਜੇ ਨੇ। ਇਸ ਕੋਠੀ ਦੀ ਹੈ ਜਿਹੜੀ ਹੁਣ ਸਰਚ ਕੀਤੀ ਜਾਵੇਗੀ। ਹਰ ਇੱਕ ਚੀਜ਼ ਦੀ, ਘਰ ਵਿੱਚ ਪਏ ਹਰ ਇੱਕ ਸਮਾਨ ਦੀ ਸਰਚ ਕੀਤੀ ਜਾਵੇਗੀ ਕਿ ਫਰਨੀਚਰ ਕਿੱਥੋਂ ਆਇਆ, ਟੂਟੀਆਂ ਤੱਕ ਕਿੱਥੋਂ ਲੱਗੀਆਂ, ਇੰਸਟਰੂਮੈਂਟ ਜਿਹੜੇ ਜੋ ਵੀ ਘਰ ਵਿੱਚ ਮੌਜੂਦ ਨੇ, ਹਰ ਇੱਕ ਚੀਜ਼ ਦੀ ਹੈ ਜਿਹੜੀ ਇੱਥੇ ਵਿਜੀਲੈਂਸ ਵਿਭਾਗ ਜਾਂਚ ਕਰੇਗੀ। ਉਹਨਾਂ ਦਾ ਮੁੱਲ ਆ ਜਿਹੜਾ ਦੇਖੇਗੀ, ਕਿੰਨੇ ਮੁੱਲ ਦਾ ਸਮਾਨ ਆ ਜਿਹੜਾ ਘਰ ਵਿੱਚ ਮੌਜੂਦ ਹੈ। ਵੱਡੀ ਗਿਣਤੀ ਵਿੱਚ ਟੀਮ ਹੈ ਜਿਹੜੀ ਇੱਥੇ ਪੁੱਜੀ ਹੋਈ ਹੈ। ਤੁਹਾਨੂੰ ਦਿਖਾ ਰਹੇ ਹਾਂ ਕਿ ਟੀਮ ਹੈ ਜਿਹੜੀ ਇੱਥੇ ਵੱਡੀ ਗਿਣਤੀ ਵਿੱਚ ਟੈਕਨੀਕਲ ਟੀਮ ਹੈ ਜਿਹੜੀ ਉਹ ਪੁੱਜੀ ਹੋਈ ਹੈ। ਵਿਜੀਲੈਂਸ ਦੀਆਂ ਵੱਖ-ਵੱਖ ਟੀਮਾਂ ਨੇ ਵੱਡੀ ਗਿਣਤੀ ਵਿੱਚ ਪੁੱਜੀਆਂ ਹੋਈਆਂ ਨੇ ਤੇ ਹੁਣ Amandeep Kaur ਕੌਰ ਦੇ ਘਰ ਦੀ ਹੈ ਜਿਹੜੀ ਇੱਥੇ ਜਾਂਚ ਹੋਵੇਗੀ। ਜਿਸ ਤਰ੍ਹਾਂ ਅਸੀਂ ਡੀਐਸਪੀ ਨਾਲ, ਡੀਐਸਪੀ ਵਿਜੀਲੈਂਸ ਵਿਭਾਗ ਨਾਲ ਗੱਲਬਾਤ ਕੀਤੀ, ਪਹਿਲਾਂ ਤੁਹਾਨੂੰ ਉਹ ਸੁਣਾਉਣੇ ਆ ਕੀ ਕਹਿੰਦੇ ਨੇ ਡੀਐਸਪੀ ਵਿਜੀਲੈਂਸ।
ਇਹਦੇ ਜਿਹੜੇ ਸਾਡੇ ਅਹ, ਇਸ ਕੋਠੀ ਦੇ ਉੱਤੇ ਜੋ ਖਰਚਾ ਹੋਇਆ ਹੈਗਾ ਇਹਦੇ, ਉਹਦੀ ਅਸੀਂ ਅਸੈਸਮੈਂਟ ਟੀਮ ਲਵਾਈ ਹੈ ਚੰਡੀਗੜ੍ਹ ਤੋਂ। ਉਹ ਟੀਮ ਆਈ ਹੈ, ਉਹਦਾ ਸਰਚ ਵਾਰੰਟ ਅਸੀਂ ਲਿਆ ਕੋਲ ਆਨ ਤੋਂ। ਉਹਦੇ ਸੰਬੰਧ ਦੇ ਵਿੱਚ ਇਹਦੇ ਫਾਦਰ ਨੂੰ ਅਸੀਂ ਕਾਲ ਕੀਤਾ ਹੈਗਾ। ਹੁਣ ਉਹਦੀ ਅਸੈਸਮੈਂਟ ਕਰਾਉਣੀ, ਅੰਦਰ ਜੋ ਫਰਨੀਚਰ ਵਗੈਰਾ ਪਿਆ, ਜੋ ਹੋਰ ਹੈ, ਉਹਦਾ ਮੀਮੋ ਬਣੂਗਾ। ਉਸ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ ਅੱਗੇ ਜੋ ਵੀ ਹੈਗੀ ਆ।
ਜਿਸ
ਕਿੰਨੀ ਕਿੰਨੀ ਕੋਸਟ ਦਾ ਕੀ ਆ, ਉਹ ਸਾਡੀ ਟੈਕਨੀਕਲ ਟੀਮ ਕੱਢੂਗੀ।
ਨਹੀਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਜਿਹੜੀ ਮਿਣਤੀ ਕੀਤੀ, ਅਹ ਆਪਣਾ ਕੀਤਾ ਹੋਇਆ ਕਿ ਵੀ ਕੋਠੀ ਪਲੱਸ ਜਿਹੜੀਆਂ ਗੱਡੀਆਂ, ਉਹ ਸਾਰਿਆਂ ਦੀ ਅਸੈਸਮੈਂਟ ਹੋਈ ਹੋਈ ਸੀਗੀ, ਹੁਣ ਕਿਹੜੇ ਸਮਾਨ ਦੀ ਰਹੀ?
ਇਹਦੀ ਜਿਹੜੀ ਕੋਠੀ ਦੇ ਉੱਤੇ ਖਰਚਾ ਹੋਇਆ ਹੈਗਾ ਉਸ ਟਾਈਮ ਦੇ ਵਿੱਚ, ਜਿਸ ਟਾਈਮ ਇਹ ਬਿਲਟ ਹੋਈ ਹੈਗੀ, ਕਿਉਂਕਿ ਜੋ ਵਿਜੀਲੈਂਸ ਦੀ ਇਨਕੁਆਇਰੀ ਹੁੰਦੀ ਹੈਗੀ, ਜਿ- ਜਿਸ ਟਾਈਮ ਦੀ ਬਿਲਟ ਕੋਈ ਕੋਈ ਕੋਠੀ ਬਣੀ, ਕੰਸਟਰਕਟ ਹੋਈ ਹੈਗੀ, ਉਸ ਟਾਈਮ ਕੀ ਇਹਦੀ ਕੋਸਟ ਸੀ, ਇਹਦੇ ਹੁਣ ਪ੍ਰੈਜ਼ੈਂਟ ਤਾਂ ਕੋਈ ਹੋਰ ਹੋਊਗੀ ਇਹਦੀ, ਉਸ ਕੋਸਟ ਦੇ ਮੁਤਾਬਕ ਦੇਖਿਆ ਜਾਂਦਾ ਸਾਰਾ। ਉਹ ਅਸੀਂ ਕਿਉਂਕਿ ਇਨਵੈਸਟੀਗੇਸ਼ਨ ਦਾ ਮੈਟਰ ਹੈ, ਅਸੀਂ ਸਾਰਾ ਸਾਡੀ ਟੀਮ ਜਿਹੜੀ ਹੈਗੀ ਉਹ ਕਵਰ ਕਰੂਗੀ, ਟੈਕਨੀਕਲ ਟੀਮ। ਅਸੀਂ ਖੁਦ ਅਸੈਸ ਨਹੀਂ ਕਰ ਸਕਦੇ, ਉਹ ਟੈਕਨੀਕਲ ਟੀਮ ਲਵਾਈ ਹੋਈ ਹੈ ਅਸੀਂ, ਉਹ ਸਾਡੀ ਆ ਗਈ ਹੈ। ਉਹ ਹੁਣ ਇਹਦੇ ਫਾਦਰ ਜਿਹੜੇ ਨੇ ਇੱਥੇ ਲੌਕ ਹੈਗਾ, ਉਹ ਉਹਨੂੰ ਕਾਲ ਕੀਤਾ ਤੇ ਜਦੋਂ ਆ ਜਾਂਦੇ ਸੀ, ਉਹਦੇ ਬਾਅਦ ਟੈਕਨੀਕਲੀ ਕਰ।
ਸਰ, ਕੱਲ੍ਹ ਦੀ ਗ੍ਰਿਫਤਾਰ ਕੀਤੀ ਹੋਈ ਹੈ Amandeep Kaur ਨੂੰ, ਕੋਈ ਕੁਝ ਖੁਲਾਸੇ, ਕੁਝ ਗੱਲਾਂ ਸਾਹਮਣੇ ਆਈਆਂ?
ਨਹੀਂ, ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ। ਪਹਿਲਾਂ ਸਾਡਾ ਜਿਹੜਾ ਇਸ਼ੂ ਹੈਗਾ ਮੇਨ ਇਹਦੇ 'ਚ, ਇਹਦੀਆਂ ਜਿਹੜੀਆਂ ਪ੍ਰਾਪਰਟੀ ਦੇ ਨਾਲ ਰਿਲੇਟਡ, ਕਿਉਂਕਿ ਐਸੈਟਸ ਜਿਹੜੇ ਬਣਾਏ ਨੇ ਉਹਨਾਂ ਦੇ ਰਿਗਾਰਡਿੰਗ ਅਸੀਂ ਸਾਰੀ ਕਰ ਰਹੇ ਹਾਂ।
ਅੱਜ ਡਿਪਟੀ ਸਾਹਿਬ, ਜਿਵੇਂ ਅੱਜ ਤਿੰਨ ਦਿਨਾਂ ਦਾ ਰਿਮਾਂਡ ਲਿਆ, ਉਹਦੇ ਚ ਕੀ ਲੱਗਦਾ ਤੁਹਾਨੂੰ ਜਿਹੜਾ ਪੁੱਛਣ ਵਾਲਾ ਹੈ ਜੀ?
ਨਹੀਂ, ਹਾਲੇ ਇਹ- ਇਸ ਇਸ ਬਾਰੇ ਅਸੀਂ, ਕਿਉਂਕਿ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ, ਅਸੀਂ ਕੁਝ ਵੀ ਮਤਲਬ ਇਹਦੇ 'ਚ, ਹਾਂਜੀ।
ਇਸ ਇਲਾਵਾ ਕੋਈ ਇਸ ਤੋਂ ਇਲਾਵਾ ਵੀ ਕੁਝ ਅਸੈਸਮੈਂਟ ਤੋਂ ਇਲਾਵਾ ਕੋਈ ਹੋਰ ਵੀ ਕੁਝ ਜਿਹੜੇ ਨੇ?
ਨਹੀਂ ਨਹੀਂ, ਹਾਲੇ ਅਸੈਸਮੈਂਟ ਪਹਿਲਾਂ ਸਾਡਾ ਫਸਟ ਜਿਹੜਾ ਟਾਸਕ ਹੈਗਾ, ਉਹਦੀ ਜੋ ਜੋ ਸਾਡਾ ਟੈਕਨੀਕਲੀ ਹੈਗਾ ਉਹਨੂੰ ਅਸੀਂ ਕਰਾਂਗੇ, ਪਹਿਲਾਂ ਅਸੈਸ ਕਰਾਂਗੇ, ਉਸ ਤੋਂ ਬਾਅਦ ਕਿੰਨੀ ਕੋਸਟ ਦਾ ਕੀ ਹਿਸਾਬ ਕਿਤਾਬ ਆ ਸਾਰਾ, ਅਕਾਊਂਟਸ ਕੀ ਨੇ, ਕਿੱਥੋਂ ਪੈਸਾ ਆਉਂਦਾ, ਸਾਰੀ ਵੈਰੀ।
ਸਰ, ਉਹ
ਮਟੀਰੀਅਲ ਵੀ ਹੋਊਗਾ ਜੀ, ਜੋ ਉੱਥੇ ਸਮਾਨ ਪਿਆ ਹੈਗਾ ਉਹਦੀ ਵੀ ਅਸੈਸਮੈਂਟ ਹੋਊਗੀ ਵੀ ਕੀ ਕਿੰਨੀ ਕੋਸਟ ਦਾ ਕਾਹਦਾ ਕਿਸ ਅਹ, ਜਿਵੇਂ ਫਰਨੀਚਰ ਹੈ ਜਾਂ ਕੋਈ ਹੋਰ ਚੀਜ਼ ਲੱਗੀ ਹੈ, ਕੋਈ ਏਅਰ ਕੰਡੀਸ਼ਨ ਲੱਗਿਆ, ਉਹਦੀ ਕਿੰਨੀ ਕੋਸਟ ਦੇ ਨੇ, ਕਿੱਥੋਂ ਪੇਮੈਂਟ ਹੋਈ ਹੈ, ਸਾਰਾ ਕੁਝ ਚੈੱਕ ਕਰਾਂਗੇ।
ਇਹ ਸਨ ਡੀਐਸਪੀ ਵਿਜੀਲੈਂਸ, ਜਿਨ੍ਹਾਂ ਨੇ ਦੱਸਿਆ ਕਿ ਅ, ਵਿਜੀਲੈਂਸ ਵਿਭਾਗ ਵੱਲੋਂ ਵੱਖ-ਵੱਖ ਪੱਖਾਂ ਤੋਂ ਆ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਮਾਨਯੋਗ ਅਦਾਲਤ ਤੋਂ ਅੱਜ ਘਰ ਦਾ ਸਰਚ ਵਾਰੰਟ ਆ ਜਿਹੜਾ ਲਿਆ ਗਿਆ। ਉਸ ਤੋਂ ਬਾਅਦ ਟੈਕਨੀਕਲ ਟੀਮਾਂ ਨੇ ਜਿਹੜੀਆਂ ਹੁਣ ਘਰ ਵਿੱਚ ਪਏ ਸਮਾਨ ਦੀਆਂ ਕ- ਅ, ਕੋਠੀ ਬਣੀ ਕੋਠੀ ਦੀਆਂ ਪੂਰੇ ਅ, ਮਿਣਤੀ ਹੈ, ਗਿਣਤੀ ਹੈ ਜਿਹੜੀ ਉਹ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਹੈ ਜਿਹੜਾ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਮਨੀਸ਼ ਗਰਗ, PTC News, Bathinda.